ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਕਾਟਨ ਦੇ ਮੈਚਿੰਗ ਸੂਟ, ਜਿਹੜੇ ਕਿ ਮੈਂ ਤੁਹਾਨੂੰ ਦਿਖਾਉਂਗੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਸੂਟ ਸਾਨੂੰ ਬਹੁਤ ਸੋਹਣੇ ਲੱਗਦੇ ਆ, ਅਸੀਂ ਮੰਗਵਾਉਣਾ ਚਾਹੁੰਦੇ ਆ। ਤਾਂ ਵੈਸੇ ਤਾਂ ਮੈਂ ਹਰ ਵੀਡੀਓ 'ਚ ਦੱਸਦੀ ਹੋਈ ਹਾਂ ਜੀ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਤੇ ਪਰ ਕਈ ਭੈਣਾਂ ਨੂੰ ਨਹੀਂ ਪਤਾ ਲੱਗਦਾ, ਤਾਂ ਉਹਨਾਂ ਲਈ ਮੈਂ ਦੱਸ ਰਹੀ ਹਾਂ ਕਿ ਪੱਖੋਵਾਲ ਰੋਡ ਤੇ ਜੀ, ਲੁਧਿਆਣਾ ਪੱਖੋਵਾਲ ਰੋਡ ਤੇ ਪਿੰਡ ਆ ਜੀ ਭੈਣੀ ਰੋੜਾ, ਮੈਂ ਉੱਥੋਂ ਬਿਲੋਂਗ ਕਰਦੀ ਹਾਂ, ਘਰ ਤੋਂ ਹੀ ਕੰਮ ਕਰਦੀ ਹਾਂ। ਜਿਹੜੀ ਇਹ ਸ਼ਾਪ ਆ, ਇਹ ਮੇਰੇ ਘਰ ਦੇ ਵਿੱਚ ਹੀ ਆ। ਤੇ ਤੁਸੀਂ ਕੋਈ ਵੀ ਸੂਟ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਨਲਾਈਨ ਆਪਣਾ ਘਰ ਬੈਠੇ ਬੇਫਿਕਰ ਹੋ ਕੇ ਜੀ ਮੰਗਾ ਸਕਦੇ ਹੋ। ਪੂਰਾ ਵਧੀਆ ਬੈਸਟ ਕੁਆਲਿਟੀ ਆ, ਬੈਸਟ ਫੈਬਰਿਕ ਆ, ਜਿਹੜਾ ਤੁਹਾਡੇ ਘਰ ਤੱਕ ਪਹੁੰਚੂਗਾ। ਤੇ ਉਹਦੇ ਲਈ ਤੁਹਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰਨਾ ਪਊਗਾ ਤੇ ਪੇਮੈਂਟ ਮੈਥਡ ਆ ਜਿਹੜਾ ਆਪਣਾ, ਉਹ ਆਨਲਾਈਨ ਆ। ਆਨਲਾਈਨ ਪੇਮੈਂਟ ਹੋਈ ਤੋਂ ਬਾਅਦ ਹੀ ਆਪਾਂ ਤੁਹਾਡੇ ਸੂਟ ਦੀ ਬੁਕਿੰਗ ਮੰਨਾਂਗੇ ਤੇ ਕੈਸ਼ ਔਨ ਡਿਲੀਵਰੀ ਆਪਣੇ ਕੋਲ ਅਵੇਲੇਬਲ ਨਹੀਂ ਹੈਗੀ ਜੀ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦੇ ਸੂਟ, ਪਰ ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਪਰ ਪਲੀਜ਼ ਸ਼ੇਅਰ ਜਰੂਰ ਕਰੋ, ਆਪਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਗਰੋ ਕਰ ਸਕੀਏ। 11,000 ਫਾਲੋਅਰਸ ਤੋਂ ਉੱਪਰ ਲੈ ਕੇ ਜਾਣਾ ਜੀ ਤੇ ਜਲਦੀ ਜਲਦੀ ਲੈ ਕੇ ਜਾ ਸਕੀਏ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਹੋਰ ਭੈਣਾਂ ਤੱਕ ਆਪਣੀਆਂ ਵੀਡੀਓਜ਼ ਪਹੁੰਚਣਗੀਆਂ ਤੇ ਉਹਨਾਂ ਤੱਕ ਆਪਣੀ ਕਲੈਕਸ਼ਨ ਵੀ ਪਹੁੰਚੂਗੀ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦੇ ਸੂਟ। ਬਹੁਤ ਹੀ ਸੋਹਣੇ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਮੈਚਿੰਗ ਸਲਵਾਰਾਂ ਦੇ ਨਾਲ ਨੇ। ਤੇ ਇਹੀ ਜਾਣੀ ਕਿ ਸੂਟ ਨੇ ਜਿਨ੍ਹਾਂ ਤੇ ਵਰਕ ਵੀ ਹੁੰਦਾ ਵਾ। ਜੇ ਤੁਸੀਂ ਜਿਵੇਂ ਕਿ ਅੱਜ ਕੱਲ ਤੁਸੀਂ ਦੇਖ ਰਹੇ ਹੋ ਪ੍ਰਿੰਟਡ ਸੂਟਾਂ ਦੇ ਉੱਪਰ ਵਰਕ, ਪੱਲੇ ਤੇ ਵਰਕ, ਬਾਟਮ ਪਲੇਨ ਦੇ ਨਾਲ ਵਰਕ ਕਰਵਾਉਣਾ, ਜੇ ਕੋਈ ਭੈਣ ਇਦਾਂ ਰੈਡੀ ਕਰਵਾਉਣਾ ਚਾਹੁੰਦੀ ਹੈ, ਇਦਾਂ ਵੀ ਇਹ ਰੈਡੀ ਹੋ ਜਾਂਦੇ ਨੇ ਤੇ ਤੁਸੀਂ ਆਪ ਕਰਵਾ ਸਕਦੇ ਹੋ। ਤੇ ਵਿਦ ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਲੈਣਾ, ਸਟਿਚ ਕਰਵਾ ਕੇ ਲੈਣਾ, ਵਿਦਆਊਟ ਸਟਿਚਿੰਗ ਲੈਣਾ, ਜਿਵੇਂ ਵੀ ਮਰਜ਼ੀ ਤੁਹਾਡੀ ਇੱਛਾ, ਤੁਸੀਂ ਉਸ ਤਰ੍ਹਾਂ ਸਾਡੇ ਕੋਲੋਂ ਰੈਡੀ ਕਰਵਾ ਕੇ ਵੀ ਸੂਟ ਲੈ ਸਕਦੇ ਹੋ ਤੇ ਇਦਾਂ ਵੀ ਸੂਟ ਚੱਕ ਸਕਦੇ ਹੋ, ਜਿਵੇਂ ਤੁਹਾਨੂੰ ਸਹੀ ਲੱਗਦਾ ਜੀ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦਾ ਪਹਿਲਾ ਸੂਟ। ਆਪਣੀ ਪ੍ਰਿੰਟਿੰਗ ਆ, ਕਿੰਨਾ ਸੋਹਣਾ ਪ੍ਰਿੰਟ ਆ, ਬਹੁਤ ਹੀ ਸੋਹਣਾ। ਪੀਚ ਔਰੇਂਜ ਜਿਹੇ ਸ਼ੇਡ ਦੇ ਨਾਲ ਕੰਟਰਾਸਟ ਆ। ਬਲੈਕ ਕਲਰ ਦੀ ਕੁੜਤੀ ਹੈ ਜੀ ਇਹਦੀ। ਇਹ ਹੈਗੀ ਸ਼ਰਟ, ਆਲ ਓਵਰ ਸ਼ਰਟ, 2.5 2.5 metre ਦੀ ਇਹਨਾਂ ਦੀ ਕੱਟ ਰਹੂਗੀ। ਨਾਲ ਔਰੇਂਜ ਰਸਟ ਜਿਹੇ ਸ਼ੇਡ ਦੇ ਨਾਲ ਸੇਮ ਬਾਟਮ ਆ, ਸੇਮ ਫਲਾਵਰ ਨਾਲ ਦੀ ਮੈਚਿੰਗ ਹੋਈ ਹੋਈ ਆ ਬਾਟਮ ਦੀ।
ਤੇ ਵਿਦਆਊਟ ਦੁਪੱਟਾ ਸੂਟ ਨੇ, ਇਹਨਾਂ ਨਾਲ ਦੁਪੱਟੇ ਹੈ ਨਹੀਂਗੇ ਜੀ। ਜਿਹੜੀਆਂ ਭੈਣਾਂ ਨੇ ਦੁਪੱਟੇ ਲਗਵਾਉਣੇ ਆ, ਨਾਲ ਦੁਪੱਟੇ ਲਗਵਾ ਕੇ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਲਗਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਮਤਲਬ ਕਿ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਤੇ ਇਹਨਾਂ ਦਾ ਸਾਰਿਆਂ ਦਾ ਪ੍ਰਾਈਸ ਰਹੂਗਾ 850। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀਆਂ ਪ੍ਰਿੰਟਿੰਗਾਂ ਦੇ ਨਾਲ ਇਹ ਸੂਟ ਆਪਣੇ ਕੋਲ ਆਏ ਨੇ ਤੇ ਮੈਚਿੰਗ ਬਾਟਮ ਦੇ ਨਾਲ ਤੇ ਨਾਲ ਸ਼ਰਟ। ਬਹੁਤ ਸੋਹਣੇ ਕਲਰ ਚਾਰਟ ਨੇ, ਜਿਹੜਾ ਵੀ ਲਾਈਟ ਡਾਰਕ ਹਰ ਤਰ੍ਹਾਂ ਦਾ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰੋ। ਆ ਹੈਗਾ ਇਹਦੀ ਸ਼ਰਟ ਦਾ ਡਿਜ਼ਾਈਨ, ਨਾਲ ਇਹਦੇ ਸੇਮ ਲਾਈਟ ਜਿਹੀ ਮਹਿੰਦੀ ਹੈ ਜੀ ਬਾਟਮ ਆਊਗੀ। ਇਹ ਵੀ ਬਹੁਤ ਸੋਹਣਾ ਪੀਸ ਆ। ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇੱਕ ਬਲੈਕ ਦੇ ਉੱਪਰ ਇਹ ਵਾਲਾ ਕਲਰ ਮਿਲ ਜੂਗਾ। ਇਹ ਹੈਗਾ ਜੀ ਮਹਿੰਦੀ ਕਲਰ ਦੇ ਨਾਲ ਕੰਟਰਾਸਟ, ਜਿਵੇਂ ਪਹਿਲਾਂ ਵਾਲਾ ਰਸਟ ਸ਼ੇਡ ਦੇ ਨਾਲ ਕੰਟਰਾਸਟ ਸੀਗਾ, ਇਹ ਹੈਗਾ ਮਹਿੰਦੀਆ ਦੇ ਨਾਲ। ਦੇਖੋ, ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਸੋਹਣੇ ਖਿੜ ਖਿੜ ਕੇ ਪ੍ਰਿੰਟ ਆ ਰਹੇ ਨੇ। ਨਾਲ ਹੈਗੀ ਮਹਿੰਦੀ ਹੀ ਬਾਟਮ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਲਾਈਟ ਲੈਮਨ ਜਿਹਾ ਸ਼ੇਡ ਆ, ਯੈਲੋ ਲੈਮਨ ਸ਼ੇਡ ਦੇ ਉੱਪਰ ਆ। ਦੇਖੋ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਅਲੱਗ ਜਿਹਾ ਡਿਫਰੈਂਟ ਜਿਹਾ ਪ੍ਰਿੰਟ ਆ। ਨਾਲ ਸੇਮ ਬਾਟਮ ਰਹੂਗੀ, ਡਿਜੀਟਲ ਆ ਸਾਰੀ ਬਾਟਮ ਦੀ ਪ੍ਰਿੰਟਿੰਗ ਸੇਮ ਸਾਰੀ ਡਿਜੀਟਲ ਹੋਈ ਹੋਈ ਆ। ਲਓ ਜੀ, ਆਹ ਵਾਲਾ ਡਿਜ਼ਾਈਨ ਆਪਾਂ ਪਹਿਲਾਂ ਵੀ ਇੱਕ ਵੀਡੀਓ 'ਚ ਪਾਇਆ ਸੀ, ਬਟ ਉਹਦਾ ਕਲਰ ਹੋਰ ਸੀ। ਉਹਨੂੰ ਬਹੁਤ ਪਿਆਰ ਦਿੱਤਾ ਸੀ, ਬਹੁਤ ਸੀਗੇ ਜਿਹੜੀਆਂ ਭੈਣਾਂ ਉਦੋਂ ਰਹਿ ਗਈਆਂ ਸੀ, ਉਹ ਇੱਕੋ ਸਿੰਗਲ ਸੂਟ ਹੀ ਸੀਗਾ, ਹੁਣ ਵੀ ਸਿੰਗਲ ਹੀ ਆ ਇਹ। ਤੇ ਜਿਹੜੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਇਹਦਾ ਕੰਟਰਾਸਟ ਹੈਗਾ ਜੀ ਕਾਫੀ ਸ਼ੇਡ ਦੇ ਨਾਲ, ਕਾਫੀ ਇਹਦੀ ਬਾਟਮ ਰਹੂਗੀ ਤੇ ਨਾਲ ਇਸ ਤਰ੍ਹਾਂ ਇਹਦੀ ਸ਼ਰਟ ਦੀ ਡਿਜ਼ਾਈਨਿੰਗ ਰਹੂਗੀ। ਇਹੀ ਸੂਟ ਵਿਦਆਊਟ ਵਰਕ ਵੀ ਤੁਸੀਂ ਲੈਸਿਸ ਵਗੈਰਾ ਦੇ ਨਾਲ ਇੰਨੇ ਸੋਹਣੇ ਰੈਡੀ ਹੁੰਦੇ ਨੇ, ਤੁਸੀਂ ਦੇਖ ਹੀ ਰਹੇ ਹੋ ਰੀਲਸ ਵਗੈਰਾ ਦੇ ਵਿੱਚ। ਇਹੀ ਕਾਟਨ ਇੱਕ ਤਾਂ ਸੁਪੀਰੀਅਰ ਕਾਟਨ ਆ, ਬਹੁਤ ਹੀ ਵਧੀਆ, ਜਿੰਨਾ ਧੋਵੋਗੇ ਉਨੇ ਇਹ ਪ੍ਰਿੰਟ ਨਿਖਰ ਕੇ ਆਉਣ ਵਾਲੇ, ਉਨਾ ਹੰਢਣਸਾਰ ਕੱਪੜਾ ਹੁੰਦਾ ਇਹ। ਬਹੁਤ ਹੀ ਵਧੀਆ ਸਾਰੇ ਬ੍ਰਾਂਡ ਦੇ ਆਰਟੀਕਲ ਹੁੰਦੇ ਨੇ ਤੇ ਬਹੁਤ ਵਧੀਆ ਲੈਸਾਂ ਦੇ ਨਾਲ ਇਹ ਆਪਾਂ ਡਿਜ਼ਾਈਨ ਕਰਕੇ ਬਣਾ ਸਕਦੇ ਹਾਂ। ਆ ਲਓ ਜੀ, ਪਰਪਲ ਸ਼ੇਡ ਦੇ ਉੱਪਰ ਨਾਲ ਪਰਪਲ ਹੀ ਬਾਟਮ ਆ ਜੀ ਇਹਦੇ ਨਾਲ। ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ ਦੋ। ਆ ਲਓ ਜੀ, ਨੈਕਸਟ ਕਲਰ ਹੈਗਾ ਜੀ ਆਹ ਵਾਲਾ, ਲਾਈਟ ਜਿਹਾ ਰਸਟ ਜਿਹਾ ਸ਼ੇਡ ਆ, ਇਹ ਪੀਚ ਰਸਟ ਜਿਹਾ ਸ਼ੇਡ ਕਹਿ ਸਕਦੇ ਆ। ਉਹ ਪਰਪਲ ਸ਼ੇਡ ਸੀਗਾ, ਨਾਲ ਇਹਦੇ ਸੇਮ ਬਾਟਮ ਆਊਗੀ। ਆ ਲਓ ਜੀ, ਆਹ ਵਾਲਾ ਡਿਜ਼ਾਈਨ ਕਾਫੀ ਸੋਹਣਾ, ਇਹ ਕਈ ਕਲਰਾਂ ਉੱਪਰ ਆਇਆ ਆਪਣੇ ਕੋਲੇ। ਆ ਦੇਖੋ, ਨਾਲ ਇਹਦੇ ਸੇਮ ਮਜੈਂਟਾ ਹੀ ਬਾਟਮ ਆ, ਜ਼ਿਆਦਾ ਡਾਰਕ ਨਹੀਂ ਹੈਗੀ ਬਾਟਮ, ਵਧੀਆ ਮਿੱਠਾ ਜਿਹਾ ਕਲਰ ਹੀ ਆ, ਬਲੈਕ ਕਲਰ ਦੇ ਉੱਪਰ। ਜਾਣੀ ਕਿ ਬਲੈਕ ਦੇ ਉੱਪਰ ਜਿਹੜੀ ਮਰਜ਼ੀ ਪ੍ਰਿੰਟਿੰਗ ਹੋਵੇ, ਬਹੁਤ ਹੀ ਨਿਖਰ ਕੇ ਆਉਂਦੀ ਆ। ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਸੋਹਣੇ ਨਿਖਰ ਨਿਖਰ ਕੇ ਆ ਰਹੇ ਨੇ। ਬਲੈਕ ਦੇ ਉੱਪਰ ਕਲਰ ਬਹੁਤ ਹੀ ਵਧੀਆ, ਪ੍ਰਿੰਟਿੰਗ ਸੋਹਣੀ ਲੱਗਦੀ ਆ। ਤੇ ਕੱਪੜਾ ਵੀ ਇੰਨਾ ਜ਼ਿਆਦਾ ਫਾਈਨ ਆ ਕਿ ਪਾਏ ਦਾ ਵੀ ਪਤਾ ਨਹੀਂ ਲੱਗਣਾ, ਇੰਨਾ ਸੌਫਟ ਆ, ਇੰਨਾ ਜ਼ਿਆਦਾ ਫਾਈਨ ਸਾਰਾ ਕੱਪੜਾ ਵਾ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲ ਜੂਗਾ ਜੀ। ਆ ਲਓ, ਇਹ ਵੀ ਬਲੈਕ ਦੇ ਉੱਪਰ ਆ, ਇਹ ਫਰੋਜ਼ੀ ਕਲਰ ਦੇ ਉੱਪਰ ਆ, ਫਰੋਜ਼ੀ ਕਲਰ ਦੇ ਨਾਲ ਬਾਟਮ ਲੱਗੀ ਹੋਈ ਆ। ਆ ਲਓ ਜੀ, ਮੀਡੀਅਮ ਜਿਹਾ ਚਾਰਟ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਆ, ਬਹੁਤ ਸੋਹਣਾ ਸਾਰਾ ਡਿਜ਼ਾਈਨ ਆ। ਫੁੱਲ ਫਲਾਵਰਾਂ ਤੋਂ ਹਟ ਕੇ ਮਿਕਸ ਮੈਚ ਜਿਹੀ ਡਿਜ਼ਾਈਨਿੰਗ ਹੋਈ ਹੋਈ ਆ। ਨਾਲ ਇਹਦੇ ਵੀ ਸੇਮ ਪਿੰਕ ਹੀ ਬਾਟਮ ਆਊਗੀ, ਲਾਈਟ ਜਿਹਾ ਮਿੱਠਾ ਜਿਹਾ ਮੀਡੀਅਮ ਜਿਹਾ ਸ਼ੇਡ ਆ, ਨਾ ਜ਼ਿਆਦਾ ਡਾਰਕ ਨਾ ਜ਼ਿਆਦਾ ਮਤਲਬ ਕਿ ਜ਼ਿਆਦਾ ਹੀ ਲਾਈਟ ਜਾਂ ਫਿੱਕਾ ਜਿਹਾ ਵੀ ਨਹੀਂ ਕਹਿ ਸਕਦੇ, ਬਹੁਤ ਪਿਆਰਾ ਮਿੱਠਾ ਜਿਹਾ ਸ਼ੇਡ ਨੇ। ਇਹਦੇ ਵਿੱਚ ਵੀ ਤਿੰਨ ਕਲਰ ਨੇ। ਆ ਲਓ ਜੀ, ਇੱਕ ਗਾਜਰੀ ਸ਼ੇਡ ਮਿਲ ਜੂਗਾ ਤੁਹਾਨੂੰ ਇਹਦੇ ਵਿੱਚ। ਗਾਜਰੀ ਸ਼ੇਡ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਇਹ ਵੀ ਪੀਚ ਗਾਜਰੀ ਜਿਹਾ ਸ਼ੇਡ ਆ। ਪ੍ਰਿੰਟਿੰਗ ਇਹਦੀ ਵੀ ਬਹੁਤ ਸੋਹਣੀ ਆ ਪੀਸ ਦੀ। ਤੇ ਇੱਕ ਹੈਗਾ ਜੀ ਇਹਦੇ ਵਿੱਚ ਫਰੋਜ਼ੀ ਸ਼ੇਡ। ਲਓ ਜੀ, ਇਹ ਹੈਗਾ ਫਰੋਜ਼ੀ ਸ਼ੇਡ। ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਸਾਰੀ ਵੀਡੀਓ। ਸਾਰੇ ਸੂਟ ਬਹੁਤ ਹੀ ਸੋਹਣੇ ਨੇ ਤੇ ਪ੍ਰਿੰਟਿੰਗ ਬਹੁਤ ਸੋਹਣੀ ਆਈ ਆ, ਡਿਜ਼ਾਈਨ ਫੈਬਰਿਕ ਬਹੁਤ ਜ਼ਿਆਦਾ ਫਾਈਨ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਚਲੋ ਜੀ, ਜਾਣ ਤੋਂ ਪਹਿਲਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਿਹੜੀਆਂ ਵੀ ਭੈਣਾਂ ਮਤਲਬ ਕਿ ਨਾਲ ਜੁੜੀਆਂ ਹੋਈਆਂ ਨੇ, ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਦੇਖ ਕੇ ਸਕਿੱਪ ਨਾ ਕਰਿਆ ਕਰੋ, ਲਾਈਕ ਜ਼ਰੂਰ ਕਰ ਜਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਛੱਡ ਜਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।